ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨਵੀਨ ਕੁਮਾਰ ਹੈ। ਮੈਂ ਰੋਪੜ ਵਿੱਚ ਰਹਿੰਦਾ ਹਾਂ। ਮੈਂ ਪਿਛਲੇ ਇੱਕ ਸਾਲ ਤੋਂ ਆਮ ਆਦਮੀ ਕਲੀਨਿਕ ਸੰਤੇ ਮਾਜਰੇ ਵਿੱਚ ਐਸ ਏ ਫਾਰਮਾਸਿਸਟ ਕੰਮ ਕਰ ਰਿਹਾ ਹਾਂ। ਭਗਵੰਤ ਮਾਨ ਜੀ ਦਾ ਆਮ ਆਦਮੀ ਕਲੀਨਿਕ ਦਾ ਇਨੀਸ਼ੀਏਟਿਵ ਬਹੁਤ ਵਧੀਆ ਹੈ। ਇਸ ਵਿੱਚ ਲੋਕਾਂ ਨੂੰ ਮੁਫਤ ਦਵਾਈਆਂ ਅਤੇ ਮੁਫਤ ਟੈਸਟ ਹੁੰਦੇ ਹਨ ਅਤੇ ਲੋਕਾਂ ਦਾ ਪ੍ਰਾਈਵੇਟ ਹੋਸਪਿਟਲਾਂ ਵਿੱਚੋਂ ਬੜੀ ਲਾਈਨਾਂ ਤੋਂ ਅਤੇ ਮਹਿੰਗੇ ਟੈਸਟਾਂ ਤੋਂ ਮੁਕਤੀ ਮਿਲੀ ਹੈ। ਇਸ ਕਰਕੇ ਉਰੇ ਦੇ ਪੇਸ਼ੈਂਟ ਬਹੁਤ ਖੁਸ਼ ਹਨ, ਕਿਉਂਕਿ ਉਹਨਾਂ ਨੂੰ ਇੱਥੇ ਫ੍ਰੀ ਦਵਾਈਆਂ, ਫ੍ਰੀ ਟੈਸਟ, ਫ੍ਰੀ ਕਾਉਂਸਲਿੰਗ ਸਭ ਕੀਤੀ ਜਾਂਦੀ ਹੈ। ਇੱਥੇ ਤੱਕ ਕਿ ਇੱਥੇ ਪਰਚੀਆਂ ਦੇ ਵੀ ਪੈਸੇ ਨਹੀਂ ਲੱਗਦੇ ਹਨ, ਜਿਸ ਕਰਕੇ ਇੱਥੇ ਦੇ ਲੋਕ ਬਹੁਤ ਖੁਸ਼ ਹਨ ਅਤੇ ਇਹਨਾਂ ਨੇ ਸਾਨੂੰ ਵੀ ਨੌਕਰੀ ਪ੍ਰੋਵਾਈਡ ਕੀਤੀ ਹੈ, ਜਿਸ ਕਰਕੇ ਅਸੀਂ ਵੀ ਬਹੁਤ ਖੁਸ਼ ਹਾਂ।
ਮੇਰਾ ਨਾਮ ਮਨੀਸ਼ਾ ਹੈ, ਮੈਂ ਮੋਹਾਲੀ ਦੀ ਰਹਿਣ ਵਾਲੀ ਹਾਂ। ਮੈਂ ਇੱਕ ਸਾਲ ਤੋਂ ਆਮ ਆਦਮੀ ਕਲੀਨਿਕ ਵਿੱਚ ਆਪਣੀ ਸੇਵਾ ਨਿਭਾ ਰਹੀ ਹਾਂ। ਇਸ ਕਲੀਨਿਕ ਵਿੱਚ ਗਰੀਬ ਤੋਂ ਅਮੀਰ ਬੰਦਾ ਆ ਰਿਹਾ ਹੈ ਔਰ ਆਪਣੇ ਇਲਾਜ ਕਰਵਾ ਰਿਹਾ ਹੈ। ਸਾਡੇ ਕਲੀਨਿਕ ਵਿੱਚ ਦਵਾਈਆਂ ਫ੍ਰੀ ਮਿਲਦੀਆਂ ਹਨ। ਇੱਥੇ ਚਾਲੀ ਤਰ੍ਹਾਂ ਦੇ ਟੈਸਟ ਵੀ ਫ੍ਰੀ ਕੀਤੇ ਜਾਂਦੇ ਹਨ, ਜੋ ਕਿ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈ। ਮੇਰਾ ਕੰਮ ਇੱਥੇ ਹੈ ਕਿ ਸਲਿੱਪ ਬਣਾਉਣਾ ਔਰ ਸਲਿੱਪ ਬਣਵਾ ਕੇ ਪੇਸ਼ੈਂਟ ਡਾਕਟਰ ਦੇ ਕੋਲ ਜਾਂਦੇ ਹਨ ਔਰ ਉਸ ਤੋਂ ਬਾਅਦ ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਹੈ। ਅਗਰ ਜ਼ਰੂਰਤ ਹੁੰਦੀ ਹੈ ਤਾਂ ਉਹਨਾਂ ਦੇ ਟੈਸਟ ਵੀ ਇੱਥੇ ਫ੍ਰੀ ਕੀਤੇ ਜਾਂਦੇ ਹਨ।
ਇੱਥੇ ਲੋਕਾਂ ਨੂੰ ਖਾਂਸੀ, ਬੁਖਾਰ, ਬੀ ਪੀ, ਸ਼ੂਗਰ, ਕੋਲੈਸਟਰੋਲ ਸਾਰੀਆਂ ਦੀ ਦਵਾਈਆਂ ਮੁਫਤ ਮਿਲਦੀਆਂ ਹਨ ਅਤੇ ਟੈਸਟ ਜਿਵੇਂ ਕਿ L F T, R F T, C B C, calcium ਦੇ ਟੈਸਟ ਵੀ ਮੁਫਤ ਹੁੰਦੇ ਹਨ, ਜੋ ਕਿ ਬਾਹਰ ਬਹੁਤ ਮਹਿੰਗੇ ਪੈਂਦੇ ਹਨ। ਆਮ ਆਦਮੀ ਕਲੀਨਿਕ ਕਰਕੇ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ ਹੈ ਅਤੇ ਲੱਖੋਂ ਲੋਕਾਂ ਨੂੰ ਮੁਫਤ ਦਵਾਈਆਂ ਮਿਲੀਆਂ ਹਨ, ਜਿਸ ਕਰਕੇ ਉਹ ਖੁਸ਼ ਹਨ।
ਪਹਿਲਾਂ ਲੋਕ ਪ੍ਰਾਈਵੇਟ ਹਸਪੀਟਲ ਜਾਂਦੇ ਸੀ, ਜਿਸ ਉਹਨਾਂ ਦਾ ਉੱਥੇ ਬਹੁਤ ਪੈਸੇ ਲੱਗਦੇ ਸੀ ਔਰ ਟੈਸਟਾਂ ਦੇ ਵੀ ਕਾਫੀ ਪੈਸੇ ਲੱਗਦੇ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਫਾਇਦਾ ਵੀ ਨਹੀਂ ਹੁੰਦਾ ਸੀ। ਫਿਰ ਸਾਡੇ ਕੋਲ ਆ ਕੇ ਆਪਣਾ ਫ੍ਰੀ ਇਲਾਜ ਕਰਵਾਉਂਦੇ ਹਨ ਔਰ ਬਹੁਤ ਖੁਸ਼ ਹੁੰਦੇ ਹਨ ਔਰ ਉਹਨਾਂ ਨੂੰ ਇੱਥੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ ਹਨ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਰੋਜ਼ਗਾਰ ਦਿੱਤਾ ਔਰ ਲੱਖਾਂ ਲੋਕਾਂ ਦਾ ਇਲਾਜ ਫ੍ਰੀ ਹੋ ਰਿਹਾ ਹੈ।